ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ Bahadersingh 01 ਦੇ ਚੈਨਲ ਤੇ ਆਉਂਦੇ ਹੋ, ਮੈਂ ਸਵਾਗਤ ਕਰਦਾ ਸਾਰਿਆਂ ਦਾ। ਸਾਧ ਸੰਗਤ ਜੀ, ਅੱਜ ਮੈਂ ਸਾਹਨੇਵਾਲ ਤੋਂ ਚੱਲ ਕੇ ਗੜ੍ਹਸ਼ੰਕਰ ਦੀ ਧਰਤੀ ਤੇ ਪਿੰਡ ਪੈਂਦਾ ਘਾਗੋ ਗੁਰੂਆਂ ਦੀ, ਨੰਗਲ ਵਾਲੇ ਰੋਡ ਤੇ ਤੇ ਅਨੰਦਪੁਰ ਸਾਹਿਬ ਵਾਲੇ ਰੋਡ ਦੇ ਸਾਈਡ ਤੇ ਇਹ ਪਿੰਡ ਰਹਿ ਜਾਂਦਾ, ਗੜ੍ਹਸ਼ੰਕਰ ਤੋਂ 4 ਕਿਲੋਮੀਟਰ ਤੇ। ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਜਿਨ੍ਹਾਂ ਨੇ ਇਸ ਦਰਬਾਰ ਦੇ ਉੱਪਰ ਤਪ ਸਥਾਨ ਕੀਤਾ ਤੇ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ, ਸਿੱਧੇ ਰਸਤੇ ਪਾਇਆ, ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ ਮਹਾਂਪੁਰਸ਼ਾਂ ਨੇ। ਤੇ ਇਸ ਦਰਬਾਰ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ, ਉਹਨਾਂ ਨੇ ਵੀ ਚੱਲ ਕੇ ਇਸ ਦਰਬਾਰ ਤੇ ਤਪੱਸਿਆ ਕਰੀ, ਸੰਗਤਾਂ ਨੂੰ ਸੱਚੇ ਮਾਰਗ ਦਿਖਾਉਣ ਦਾ ਰਸਤਾ ਦਿੱਤਾ। ਤੇ ਇਹ ਜਿਹੜਾ ਬੋਹੜ ਆ, ਬਹੁਤ ਪੁਰਾਣਾ ਹੈ। ਇਹ ਇੱਕ ਵਾਰ ਹਨੇਰੀ ਆਈ ਸੀਗੀ, ਹਵਾ ਚੱਲੀ ਸੀ ਬਹੁਤ ਤੇਜ਼, ਉਹਦੇ ਨਾਲ ਟੁੱਟ ਗਿਆ ਸੀ। ਇਹ ਫਿਰ ਦੁਬਾਰਾ ਫਿਰ ਤਿਆਰ ਹੋਇਆ। ਤੇ ਇਸ ਦਰਬਾਰ ਦੇ ਵਿੱਚ ਹਰ ਐਤਵਾਰ ਨੂੰ ਸੰਗਤਾਂ ਬਹੁਤ ਦੂਰੋਂ ਦੂਰੋਂ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਚੱਲ ਕੇ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਸਾਰਿਆਂ ਦੀਆਂ। ਮਾਂ ਤੰਦਰੁਸਤੀਆਂ ਬਖਸ਼ੇ ਮਹਾਰਾਜ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਇਹਨਾਂ ਦਾ ਦਰਬਾਰ ਗੜ੍ਹਸ਼ੰਕਰ ਦੇ ਵਿੱਚ ਬਹੁਤ ਪਵਿੱਤਰਤਾ ਇਸ ਦਰਬਾਰ ਦੀ। ਲੋਕ ਸੰਗਤਾਂ ਜਿਹੜੀਆਂ ਵੀ ਚੱਲ ਕੇ ਆਉਂਦੀਆਂ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ ਮਹਾਰਾਜ। ਸੱਚੇ ਦਿਲ ਦੇ ਨਾਲ ਇੱਥੇ ਜਿਹੜਾ ਵੀ ਭਗਤ ਜਨ ਸੇਵਾ ਕਰਦਾ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਧਨ ਵਾਲੇ ਨੂੰ ਧਨ। ਇੱਕ ਵਾਰੀ ਨਹੀਂ, ਸੀਸ ਝੁਕਾ ਕੇ ਤਾਂ ਵੇਖ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਇਸ ਦਰਬਾਰ ਤੇ ਹਰ ਐਤਵਾਰ ਨੂੰ ਦਰਸ਼ਨ ਕਰਕੇ ਜਾਇਆ ਕਰੋ। ਮੈਂ ਤਾਂ ਮਹੀਨੇ ਵਿੱਚ ਇੱਕ ਦੋ ਵਾਰ ਦਰਸ਼ਨ ਕਰਕੇ ਜਾਂਦਾ, ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਕੇ ਜਾਂਦਾ। ਸੋ ਇੰਨੀ ਕੁ ਹਾਜ਼ਰੀ ਮਨਜ਼ੂਰ ਕਰਨਾ ਜੀ। ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। Bahadersingh 01। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।